ਚੰਦ ਸਕਿੰਟਾਂ ਵਿੱਚ।
ਕੱਲ੍ਹ ਰਾਤ ਹੋਈ ਆ ਸਾਢੇ ਨੌ ਵਜੇ। ਪਹਿਲਾਂ ਪੁਲਿਸ ਨੇ ਸਾਨੂੰ ਕਿਹਾ ਕਿ ਤੁਸੀਂ ਹਨਾ ਉੱਥੇ ਆਓ, ਬਿਆਨ ਲਵਾਂਗੇ। ਫਿਰ ਉਹ ਦੁਬਾਰਾ ਅਸੀਂ ਗਏ, ਫਿਰ ਸਾਡਾ ਬਿਆਨ ਨਹੀਂ ਲਿੱਤਾ। ਉਹ ਕਹਿ ਰਹੇ ਨੇ ਕਿ ਤੁਹਾਡਾ ਮੁੰਡਾ ਗਲਤ ਆ, ਕੁੜੀ ਸਹੀ ਆ।
ਅਸੀਂ ਸਵੇਰ ਦੇ ਗਏ ਹੋਏ ਭੁੱਖੇ ਭਾਣੇ ਉੱਥੇ, ਕਿਤੇ ਕਤਵਾਲੀ ਜਾਓ ਜੀ, ਕਿਤੇ ਮੈਡੀਕਲ ਜਾਓ ਜੀ, ਇਹਨਾਂ ਦੇ ਹੀ ਅਸੀਂ ਭੁੱਖੇ ਹੁੰਦੇ। ਇਹਨਾਂ ਬੱਚਿਆਂ ਵਾਸਤੇ ਅਸੀਂ ਭੱਜੇ ਰੱਖੇ ਤੇ ਭੱਜ ਭੱਜ ਕੇ ਅੱਗੋਂ ਪੈ ਰਹੇ ਨੇ,
ਸਰ, ਅੱਗੇ ਸਾਨੂੰ ਭੱਜ ਭੱਜ ਪੈਂਦੀ ਆ।
ਹੁਣ ਕੀ ਕਹਿ ਰਹੀ ਪੁਲਿਸ ਇਸ ਮਾਮਲੇ 'ਚ?
ਪੁਲਿਸ ਨੇ ਸਾਡੀ ਕੋਈ ਕਾਰਵਾਈ ਸੁਣੀ ਨਹੀਂ। ਕਦੀ ਕਿਹਨੂੰ ਕਹਿੰਦੇ ਗਵਾਹ, ਕਦੀ ਕਿਹਨੂੰ ਕਹਿੰਦੇ ਗਵਾਹ, ਇਹ ਗੱਲਾਂ ਥੋੜੀ ਚੰਗੀਆਂ ਲੱਗਦੀਆਂ।
ਤੇ ਆਹ ਛੋਟਾ ਉਹਦਾ ਬੱਚਾ ਜੀ, ਤੇ ਆਹ ਉਹਦੀ ਛੋਟੀ ਭੈਣ ਹੈ ਜੀ, ਆਹ ਉਹਨਾਂ ਦੀ ਮਾਂ ਜੀ, ਤੇ ਇਹਨਾਂ ਦਾ ਡੈਡੀ ਪਹਿਲਾਂ ਪੂਰਾ ਹੋਇਆ ਵਾ ਜੀ, ਤੇ ਉਹੀ ਇੱਕ ਇਕੱਲਾ ਕਮਾਈ ਕਰਨ ਵਾਲਾ ਸੀਗਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਫਿਰ ਬੇਵਫਾਈ ਸਹਿਣ ਨਾ ਕਰਦਿਆਂ Faridkot ਦੀ ਡੋਗਰ ਬਸਤੀ ਵਿੱਚ ਰਹਿੰਦੇ ਵਿਕਾਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਪਿੱਛੇ ਰਹਿ ਗਏ ਉਸ ਦੇ ਪਰਿਵਾਰ ਨੂੰ ਹੁਣ Faridkot ਦੀ ਪੁਲਿਸ ਰੋਲਣ ਲੱਗੀ ਹੋਈ ਹੈ। ਨਾ ਤਾਂ ਪਰਿਵਾਰ ਵਾਲਿਆਂ ਦੇ ਬਿਆਨਾਂ ਅਨੁਸਾਰ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾ ਹੀ ਉਸ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ। ਲਾਸ਼ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਵੀਰਵਾਰ ਦੀ ਪਈ ਹੋਣ ਕਰਕੇ ਖਰਾਬ ਹੋ ਰਹੀ ਹੈ। ਪੀੜਤ ਪਰਿਵਾਰ ਨੇ ਕਿਹਾ ਹੈ ਕਿ ਪੁਲਿਸ ਉਹਨਾਂ ਨੂੰ ਕੋਤਵਾਲੀ ਸਾਹਮਣੇ ਦੇਹ ਰੱਖ ਕੇ ਧਰਨਾ ਲਾਉਣ ਲਈ ਮਜਬੂਰ ਕਰ ਰਹੀ ਹੈ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਵਿਕਾਸ ਪੀਓਪੀ ਦਾ ਕੰਮ ਕਰਦਾ ਸੀ ਤੇ ਉਸ ਦੀ ਪਹਿਲੀ ਘਰਵਾਲੀ ਦੇ ਚਲੇ ਜਾਣ ਤੋਂ ਬਾਅਦ ਉਸ ਨੇ ਇੱਕ ਹੋਰ ਲੜਕੀ ਨਾਲ ਰਿਲੇਸ਼ਨਸ਼ਿਪ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਸੀ ਤੇ ਉਸ ਨੂੰ ਕੁਝ ਖਰਚਾ ਦੇ ਕੇ ਵਿਦੇਸ਼ ਭੇਜ ਦਿੱਤਾ ਸੀ। ਉਹਨਾਂ ਦੱਸਿਆ ਕਿ ਮਰਨ ਤੋਂ ਵੀਹ ਕੁ ਮਿੰਟ ਪਹਿਲਾਂ ਹੀ ਦੋਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਸੀ ਤੇ ਉਸ ਤੋਂ ਤੁਰੰਤ ਬਾਅਦ ਉਸਨੇ ਆਤਮ ਹੱਤਿਆ ਕਰ ਲਈ। ਵੀਰਵਾਰ ਰਾਤ ਤੋਂ ਹੀ ਪੁਲਿਸ ਕਾਰਵਾਈ ਕਰਨ ਦੀ ਥਾਂ ਟਾਲ ਮਟੋਲ ਕਰ ਰਹੀ ਹੈ। ਪਰਿਵਾਰ ਵਾਲਿਆਂ ਨੇ ਚੇਤਾਵਨੀ ਦਿੱਤੀ ਆ ਕਿ ਅਗਰ ਪੁਲਿਸ ਨੇ ਤੁਰੰਤ ਉਹਨਾਂ ਦੇ ਬਿਆਨਾਂ ਅਨੁਸਾਰ ਬਣਦੀ ਕਾਰਵਾਈ ਨਾ ਕੀਤੀ ਤਾਂ ਉਹ ਮੁਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਲਾਸ਼ ਕੋਤਵਾਲੀ ਅੱਗੇ ਰੱਖ ਕੇ ਧਰਨਾ ਦੇਣਗੇ।
ਕਿਉਂਕਿ ਇਹ ਆਪਣੇ ਲਿਹਾਜ਼ ਵੀ ਆ, ਰਿਸ਼ਤੇਦਾਰ ਵੀ ਆ। ਮੈਂ ਬਸ ਇਹੀ ਕਹਿਣਾ ਵੀ ਇਹ ਜਿਹੜਾ ਬੱਚੇ ਦੇ ਨਾਲ ਹੋਈ ਹੈ, ਜੋ ਨਾਲ ਨਾਲ ਲੱਗਦੀ ਹੋਈ ਜੋ ਗੁੜੀਆ ਦੇ ਨਾਲ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਬੱਚਿਆਂ ਨੂੰ ਕੁਛ ਨਾ ਕੁਛ ਸਰਕਾਰ ਵੱਲੋਂ ਦਿੱਤਾ ਜਾਵੇ। ਤੇ ਕਿਉਂਕਿ ਪੁਲਿਸ ਸਾਡੀ ਕੋਈ ਕਾਰਵਾਈ ਨਹੀਂ ਕਰਦੀ। ਅਸੀਂ ਸਵੇਰ ਦੇ ਗਏ ਹੋਏ ਭੁੱਖੇ ਭਾਣੇ ਉੱਥੇ, ਕਿਤੇ ਕਤਵਾਲੀ ਜਾਓ ਜੀ, ਕਿਤੇ ਮੈਡੀਕਲ ਜਾਓ ਜੀ, ਇਹਨਾਂ ਦੇ ਹੀ ਅਸੀਂ ਭੁੱਖੇ ਹੁੰਦੇ। ਇਹਨਾਂ ਬੱਚਿਆਂ ਵਾਸਤੇ ਅਸੀਂ ਭੱਜੇ ਰੱਖੇ ਤੇ ਭੱਜ ਭੱਜ ਕੇ ਅੱਗੋਂ ਪੈ ਰਹੇ ਨੇ।
ਸਰ, ਅੱਗੇ ਸਾਨੂੰ ਭੱਜ ਭੱਜ ਪੈਂਦੀ ਆ।
ਜਦੋਂ ਅਸੀਂ ਘਰ ਆਏ ਸੀ ਹਨਾ ਵੀ ਜਿਹੜੇ ਕੁੜੀ ਕਰਕੇ ਡੈਥ ਹੋਈ ਸੀਗੀ ਤੇ ਉਹਨੇ ਕਰਕੇ ਹਨਾ ਵੀ ਸਾਨੂੰ ਕੋਈ ਪੁਲਿਸ ਨਿਆਂ ਨਹੀਂ ਦੇ ਰਹੀ ਆ। ਵੀ ਅਸੀਂ ਨਿਆਂ ਚਾਹੁੰਦਾ ਵੀ ਮੇਰੇ ਭਰਾ ਦਾ ਨਿਆਂ ਕਰਾਉਣਾ ਚਾਹੁੰਦੇ ਆ।
ਕਦੋਂ ਡੈਥ ਹੋਈ ਹੈ ਤੇ ਪੁਲਿਸ ਕੀ ਕਹਿ ਰਹੀ ਹੁਣ?
ਕੱਲ੍ਹ ਰਾਤ ਹੋਈ ਆ ਸਾਢੇ ਨੌ ਵਜੇ। ਪਹਿਲਾਂ ਪੁਲਿਸ ਨੇ ਸਾਨੂੰ ਕਿਹਾ ਕਿ ਤੁਸੀਂ ਹਨਾ ਉੱਥੇ ਆਓ, ਬਿਆਨ ਲਵਾਂਗੇ। ਫਿਰ ਉਹ ਦੁਬਾਰਾ ਅਸੀਂ ਗਏ, ਫਿਰ ਸਾਡਾ ਬਿਆਨ ਨਹੀਂ ਲਿੱਤਾ। ਉਹ ਕਹਿ ਰਹੇ ਨੇ ਕਿ ਤੁਹਾਡਾ ਮੁੰਡਾ ਗਲਤ ਆ, ਕੁੜੀ ਸਹੀ ਆ। ਅਸੀਂ ਕਿਹਾ ਵੀ ਹਨਾ ਕੁੜੀ ਨਾਲ ਗੱਲ ਕਰੋ, ਉਹਨੂੰ ਪੁੱਛੋ ਵੀ ਕੀ ਗੱਲ ਹੈ, ਕਿਵੇਂ ਮੁੰਡੇ ਦੀ ਡੈਥ ਹੋਈ ਆ।
ਤੋਂ ਕੁਝ ਵੀ ਨਹੀਂ ਕਹਿ ਰਹੇ, ਉਹ ਬਸ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਹੇ।
ਮੇਰਾ ਨਾਮ ਕੁਲਵੰਤ ਸਿੰਘ ਜੀ, ਡੋਗਰ ਬਸਤੀ ਗਲੀ ਨੰਬਰ ਤਿੰਨ 'ਚ ਦਸ ਦਾ ਘਰ ਆ ਜੀ। ਮੇਰੇ ਕੋਲੇ ਢਾਈ ਸਾਲ ਹੋ ਗਏ ਜੀ ਇਹਨਾਂ ਨੂੰ ਆਇਆ ਕਿਰਾਏ ਤੇ ਗਹਿਣੇ ਤੇ। ਤੇ ਸਰ ਰਾਤ ਇੱਕ ਘਟਨਾ ਹੋ ਗਈ ਹੈ। ਘਟਨਾ ਇਸ ਤਰ੍ਹਾਂ ਹੋਈ ਹੈ ਵੀ ਜਿਹੜਾ ਇਹ ਇਹਨਾਂ ਦਾ ਬ੍ਰਦਰ ਸੀਗਾ ਜੀ, ਉਹ ਕੁੜੀ ਨਾਲ ਉਹਦੀ ਅਟੈਚਮੈਂਟ ਸੀ। ਉਹਨਾਂ ਨੇ ਇੱਥੇ ਵਿਆਹ ਵੀ ਸਰ ਕਰਾਇਆ ਸੀ, ਸ਼ਾਦੀ ਕਰਾਈ ਹੋਈ ਹੈ, ਫੋਟੋਆਂ ਵੀ ਹੈਗੀਆਂ ਜੀ। ਉਹ ਕੁੜੀ ਕਹਿੰਦੀ ਸੀ ਵੀ ਮੈਂ ਤੈਨੂੰ ਮੈਨੂੰ ਪਹਿਲਾਂ ਘੱਲ ਦੇ, ਤੈਨੂੰ ਮੈਂ ਬਾਅਦ ਚ ਬੁਲਾ ਲੂੰਗੀ। ਇਹਨੇ ਕਿਵੇਂ ਨਾ ਕਿਵੇਂ ਕਰਕੇ ਮੋਟਰਸਾਈਕਲ ਰੱਖ, ਮੋਬਾਈਲ ਵੇਚ, ਰਿਸ਼ਤੇਦਾਰ ਨੂੰ ਠੱਗ, ਉਹਨੂੰ ਕਰਕੇ ਉਹਨੂੰ ਲੱਖ ਡੇਢ ਲੱਖ ਰੁਪਈਆ ਪਹੁੰਚਾਇਆ ਜੀ। ਉਹ ਹੁਣ ਰਾਤ ਜਦੋਂ ਪ- ਅਹ ਉਹਨਾਂ ਕੋਲੇ ਵੀ ਜਿਹੜੇ ਫੋਨ ਦੇ ਵਿੱਚ ਹੈ ਜੀ, ਉਹ ਪੱਚੀ ਮਿੰਟ ਪਹਿਲਾਂ ਇਹ ਫੋਨ ਆਇਆ ਉਹ ਕੁੜੀ ਦਾ ਜਿਹੜੀ ਬਾਹਰ ਹੈ ਕਿ ਮੈਂ ਆਪਦਾ ਕੁਛ ਕਰ ਰਿਹਾ ਤੇ ਬੰਦਾ ਰੱਖ ਲੈ, ਤੂੰ ਜੋ ਮਰਜ਼ੀ ਇੱਥੇ ਧੱਕੇ ਖਾ, ਜੋ ਕੁਛ ਵੀ ਕਰ। ਉਹਦੇ ਵਿੱਚ ਆ ਕੇ ਮੁੰਡੇ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਜੀ। ਤੇ ਆਹ ਛੋਟਾ ਉਹਦਾ ਬੱਚਾ ਜੀ, ਤੇ ਆਹ ਉਹਦੀ ਛੋਟੀ ਭੈਣ ਹੈ ਜੀ, ਆਹ ਉਹਨਾਂ ਦੀ ਮਾਂ ਜੀ। ਤੇ ਇਹਨਾਂ ਦਾ ਡੈਡੀ ਪਹਿਲਾਂ ਪੂਰਾ ਹੋਇਆ ਵਾ ਜੀ, ਤੇ ਉਹੀ ਇੱਕ ਇਕੱਲਾ ਕਮਾਈ ਕਰਨ ਵਾਲਾ ਸੀਗਾ ਜੀ। ਹੁਣ ਇਹਨਾਂ ਦੇ ਜੀ 'ਚ ਕੋਈ ਕਮਾਈ ਵਾਲਾ ਹੈ ਨਹੀਂਗਾ ਜੀ, ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ ਹੁਣ ਕੀ ਕਹਿ ਰਹੀ ਹੈ ਇਸ ਮਾਮਲੇ 'ਚ?
ਅਸੀਂ ਹੁਣ ਜੇ ਉੱਧਰ ਜਾਂਦੇ ਹਾਂ ਤੇ ਸਾਨੂੰ ਬਿਆਨ ਲੈਣ ਵਾਸਤੇ ਤਾਂ ਜਿਹੜੇ ਸਾਡੇ ਏਐਸਆਈ ਕੋਲੇ ਵੱਲੋਂ ਰਿਪੋਰਟ ਹੈ ਸਰ, ਤੇ ਉਹ ਏਐਸਆਈ ਕੋਲੇ ਹੁੰਦੇ ਆ। ਸਾਨੂੰ ਚੱਕ ਕੇ ਅੱਜ ਉਹਨਾਂ ਨੇ ਕਚਹਿਰੀਆਂ ਘੱਲ ਦਿੱਤਾ ਵੀ ਤੁਸੀਂ ਉੱਥੇ ਜਾ ਕੇ ਬਿਆਨ ਲਿਖਾਓ। ਤੇ ਸਰ ਅਸੀਂ ਅੱਜ ਡੈੱਡ ਬੋਡੀ ਦਾ ਕਰਨਾ ਸੀ ਅੰਤਿਮ ਸੰਸਕਾਰ, ਤੇ ਸਾਨੂੰ ਡੈੱਡ ਬੋਡੀ ਨਹੀਂ ਦੇ ਰਹੇ ਸਰ, ਨਾ ਉਹਦਾ ਕੋਈ ਪੋਸਟਮਾਰਟਮ ਕਰ ਰਿਹਾ ਹੈ। ਸਾਨੂੰ ਬਹੁਤ ਹਰਾਸਮੈਂਟ ਕਰ ਰਹੇ ਆ ਜੀ ਉਹ ਬਹੁਤ ਜ਼ਿਆਦਾ।
ਕੀ ਮੰਗ ਕਰਦੇ ਹੋ ਤੁਸੀਂ, ਕੀ ਕਾਰਵਾਈ ਕਿਸ ਤਰ੍ਹਾਂ ਦੀ?
ਮੰਗ ਸਰ ਅਸੀਂ ਤਾਂ ਇਹੀ ਕਹਿੰਦੇ ਵੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਜੇ ਮੁੰਡਾ ਤੇ ਗਲਤੀ ਹੈ ਤਾਂ ਕੁੜੀ ਦੀ ਉਦੋਂ ਵੱਧ ਗਲਤੀ ਹੈ ਨਾ। ਜੇ ਮੁੰਡੇ ਨੂੰ ਕੋਈ ਇਨਸਾਫ ਹੀ ਨਾ ਮਿਲਿਆ ਤੇ ਫਿਰ ਇਹਨਾਂ ਨੂੰ ਕੋਈ ਪੈਸੇ ਦਾ ਲਾਲਚ ਤੇ ਹੈ ਨਹੀਂ, ਇਹਨਾਂ ਨੂੰ ਇਨਸਾਫ ਚਾਹੀਦਾ ਹੈ। ਤੇ ਅਸੀਂ ਕਹਿੰਦੇ ਇਨਸਾਫ ਦਵਾਈ ਜਾਵੇ।
ਹੁਣ ਕੀ ਕਹਿ ਰਹੀ ਪੁਲਿਸ ਇਸ ਮਾਮਲੇ 'ਚ?
ਪੁਲਿਸ ਨੇ ਸਾਡੀ ਕੋਈ ਕਾਰਵਾਈ ਸੁਣੀ ਨਹੀਂ। ਕਦੀ ਕਿਹਨੂੰ ਕਹਿੰਦੇ ਗਵਾਹ, ਕਦੀ ਕਿਹਨੂੰ ਕਹਿੰਦੇ ਗਵਾਹ, ਇਹ ਗੱਲਾਂ ਥੋੜੀ ਚੰਗੀਆਂ ਲੱਗਦੀਆਂ।
ਕਿੰਨਾ ਚਿਰ ਹੋ ਗਿਆ ਪੁਲਿਸ ਦੇ ਮਗਰ ਮਗਰ ਤੁਹਾਨੂੰ?
ਪੁਲਿਸ ਨੇ ਮਗਰ ਰਾਤ ਉਹ ਕਹਿ ਗਏ ਸੀ ਸਵੇਰੇ ਤੁਹਾਡਾ ਕੰਮ ਵੀ ਬੜਾ ਸੌਖਾ ਹੋ ਜਾਣਾ ਹੈ। ਉਸ ਤੋਂ ਬਾਅਦ ਉਹਨਾਂ ਨੇ ਸੁਣੀ ਨਹੀਂ।
ਅੱਜ ਸਾਰਾ ਦਿਨ ਲੰਘ ਗਿਆ ਜੀ।
ਸਾਰਾ ਦਿਨ ਅੱਜ ਦਾ ਵੀ ਲੰਘ ਗਿਆ, ਕੋਈ ਸੁਣਵਾਈ ਨਹੀਂ ਹੋਈ ਇਹਨਾਂ ਦੀ। ਤੇ ਅਸੀਂ ਕਹਿੰਦੇ ਵੀ ਇਹਨਾਂ ਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਇਹਨਾਂ ਦਾ ਤਾਂ ਸਾਰਾ ਕੁਝ ਖਤਮ ਹੀ ਹੋ ਗਿਆ। ਠੀਕ ਹੈ, ਸਹੀ ਇਨਸਾਫ ਮੰਗਦੇ ਹਾਂ, ਇਨਸਾਫ ਦੇ ਦਿਓ।